ਹਾਲੇਲੂਇਆ। ਇੱਕ ਵਾਰ ਜ਼ੋਰਦਾਰ, ਨਵਾਂ ਸਾਲ ਪਰਮੇਸ਼ਰ ਨੇ ਸਾਡੀ ਜ਼ਿੰਦਗੀ 'ਚ ਦਿੱਤਾ ਹੈ। ਪ੍ਰਭੂ ਯਿਸੂ ਮਸੀਹ ਦਾ ਸਵਾਗਤ ਕਰਾਂਗੇ ਤਾਲੀਆਂ ਦੇ ਨਾਲ। ਤੋ ਪ੍ਰਭੂ ਬਹੁਤ ਹੀ ਭਲਾ ਤੇ ਚੰਗਾ ਹੈ, ਉਹਦੀ ਦਇਆ ਸਦਾ ਦੀ ਆ, ਜਿਨਨੇ ਮੈਨੂੰ ਤੇ ਤੁਹਾਨੂੰ ਅੱਜ ਤੱਕ ਜਿੰਦਾ ਰੱਖਿਆ। ਉਹਦੀ ਕਿਰਪਾ ਦੇ ਨਾਲ ਅਸੀਂ ਅੱਜ ਦੇ ਸੁੰਦਰ ਦਿਨ, ਨਵੇਂ ਸਾਲ ਦੀ ਪਹਿਲੀ ਤਰੀਕ ਵਿੱਚ ਸ਼ਾਮਲ ਹੋਏ ਹਾਂ। ਤੋ ਪ੍ਰਭੂ ਨੇ ਸਾਨੂੰ ਆਪਣੀ ਮਹਿਮਾ ਕਰਨ ਦਾ ਟਾਈਮ ਦਿੱਤਾ ਵਾ। ਤੋ ਕਿੰਨਾ ਚੰਗਾ ਹੈ ਖੁਦਾ ਕਿ ਸਾਨੂੰ ਹੱਥ ਦਿੱਤੇ, ਅਸੀਂ ਉਹਦੀ ਮਹਿਮਾ ਲਈ ਤਾਲੀਆਂ ਵਜਾਈਆਂ ਨੇ। ਸਾਨੂੰ ਪ੍ਰਭੂ ਨੇ ਰਸਨਾ ਦਿੱਤੀ, ਅਸੀਂ ਉਹਦੀ ਉਸਤਤ ਕੀਤੀ ਹੈ, ਕਿਉਂਕਿ ਸਾਨੂੰ ਖੁਦਾ ਨੇ ਰਸਨਾ ਇਸ ਕਰਕੇ ਦਿੱਤੀ ਕਿ ਅਸੀਂ ਉਹਦੀ ਸ਼ੁਕਰਗੁਜ਼ਾਰੀ ਕਰੀਏ। ਹੱਥ ਇਸ ਕਰਕੇ ਦਿੱਤੇ ਕਿ ਅਸੀਂ ਉਹਦੇ ਲਈ ਮਹਿਮਾ ਦੇ ਲਈ ਤਾਲੀਆਂ ਵਜਾਈਏ। ਤੋ ਅੱਜ ਅਸੀਂ ਖੁਦਾਵੰਦ ਦੇ ਕਲਾਮ ਨੂੰ ਨਵੇਂ ਸਾਲ ਦੇ ਬਾਰੇ ਸਿੱਖਣ ਜਾ ਰਹੇ ਹਾਂ। ਖੁਦਾਵੰਦ ਦੇ ਕਲਾਮ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜਨਮ ਦਿਨ ਨਾਲ ਨਵੇਂ ਸਾਲ ਦਾ ਬਹੁਤ ਵੱਡਾ ਸੰਬੰਧ ਆ। ਤੋ ਅਸੀਂ ਸਾਰੇ ਪ੍ਰਭੂ ਦੇ ਕਲਾਮ ਨੂੰ ਲੂਕਾ ਦੇ ਵਿੱਚ ਜਾਵਾਂਗੇ, ਸੰਤ ਲੂਕਾ ਦੀ ਅੰਜੀਲ ਦੇ ਵਿੱਚ ਜਾਵਾਂਗੇ। ਪ੍ਰਭੂ ਦੀ ਪਵਿੱਤਰ ਬਾਣੀ ਨੂੰ 2 ਚੈਪਟਰ ਉਹਦੀ 22 ਆਇਤ ਤੇ ਤੁਸੀਂ ਸਾਰਿਆਂ ਨੇ ਦੇਖਣਾ ਹੈ ਕਿ ਖੁਦਾਵੰਦ ਯਿਸੂ ਮਸੀਹ ਦੇ ਜਨਮ ਦਿਨ ਨਾਲ ਅੱਜ ਦਾ ਸੰਬੰਧ ਕੀ ਹੈ। ਕੈਲੰਡਰ ਤੇ ਇਹ ਚੇਂਜ ਹੋ ਗਿਆ, ਇਸ 'ਚ 25 ਦਾ ਲੱਗੇਗਾ। ਕੈਲੰਡਰ ਤੇ ਸਾਲ ਲਿਖਿਆ 2024 ਤੇ 25 ਹੋ ਗਿਆ। ਇਹ ਤੋਂ ਅੱਜ ਅਸੀਂ ਕਹਿ ਰਹੇ ਹਾਂ 1/1/2025, 1/1/2025। ਹੁਣ 1 1 1 ਤੇ ਕੀ ਗੱਲ ਹੋਈ? 1 1 1, 3 1, ਠੀਕ ਹੈ ਜੀ, 3 1, 1 1। ਪਹਿਲਾ ਮਹੀਨਾ, ਪਹਿਲੀ ਤਰੀਕ, ਪਹਿਲਾ ਸੰਨ ਕਿਹਦੇ ਨਾਲ ਜੁੜਦੀ ਆ? ਥੋੜ੍ਹੀਆਂ ਥੋੜ੍ਹੀਆਂ ਭੈਣਾਂ ਅੱਗੇ ਨੂੰ ਹੋ ਜਾਓ, ਲਾਈਨਾਂ 'ਚ ਹੀ ਰਹਿਣਾ, ਥੋੜ੍ਹਾ ਥੋੜ੍ਹਾ ਅੱਗੇ ਹੋ ਜਾਓ। ਦਰਵਾਜ਼ਾ ਛੱਡ ਕੇ ਬੈਠੋ ਜਿੰਨੇ ਵੀ ਬਹਿਣਾ ਪਿੱਛੇ। ਹੁਣ ਤੁਹਾਡੀਆਂ ਬਾਈਬਲਾਂ 'ਚ ਨੇ ਸ਼ਰ੍ਹਾ ਜਿਹੜੀ ਆ, ਖੁਦਾਵੰਦ ਯਿਸੂ ਮਸੀਹ ਨੂੰ ਖੰਡਨ ਕਰਨ ਵਾਸਤੇ ਨਹੀਂ ਆਇਆ। ਅੱਜ ਤੁਹਾਨੂੰ ਖੁਦਾ ਬੇਟਾ ਦਿੰਦਾ ਹੈ, ਬੇਟੀ ਦਿੰਦਾ ਹੈ, ਉਹਦਾ ਨਾਮ ਰੱਖਿਆ ਜਾਂਦਾ ਹੈ, ਉਹਦਾ ਨਾਮ ਸਿਲੈਕਟ ਕੀਤਾ ਜਾਂਦਾ ਹੈ। ਉਹਦਾ ਨਾਮ ਜਿਹੜਾ ਵਾ, ਬਹੁਤ ਵਾਰੀ ਜਦੋਂ ਪ੍ਰਭੂ ਪ੍ਰਸਤ ਅਸੀਂ ਹੁੰਦੇ ਆ, ਪ੍ਰਭੂ ਦੇ ਕਲਾਮ ਨੂੰ ਸੁਣਨੇ ਆ, ਸੰਗਤ ਕਰਨੇ ਆ, ਤਾਂ ਅਸੀਂ ਬਾਈਬਲ ਦੇ ਮੁਤਾਬਕ ਪ੍ਰਭੂ ਦੇ ਸੇਵਕਾਂ ਨੂੰ ਇਹ ਸੇਵਾ ਦਿੰਦੇ ਆ ਕਿ ਤੁਸੀਂ ਸਾਡੇ ਬੱਚੇ ਲਈ, ਸਾਡੀ ਬੇਟੀ ਲਈ ਨਾਮ ਨੂੰ ਜਿਹੜਾ ਕਿ ਇਹ ਨਾਮ ਰੱਖੋ। ਪਰ ਮੇਰੇ ਮੁਕਤੀਦਾਤਾ ਦਾ ਨਾਮ ਤੇ ਸਵਰਗ ਤੋਂ ਆਇਆ। ਪਰਮੇਸ਼ਰ ਨੇ ਨਾਮ ਦਿੱਤਾ ਸੀ ਜਿਬਰਾਈਲ ਨੂੰ ਕਿ ਇਹ ਨਾਮ ਮਾਤਾ ਮਰੀਅਮ ਨੂੰ ਦਵੀਂ, ਉਹਦਾ ਨਾਮ ਯਿਸੂ ਰੱਖਿਓ।
ਯਿਸੂ ਮਸੀਹ ਇੱਥੇ ਕਿੰਨੇ ਦਿਨਾਂ ਦੇ ਹੋਏ ਨੇ, ਇਹ ਵੀ ਲਿਖਿਆ ਕਿ 8 ਦਿਨ ਦੇ ਹੋਏ। ਧਿਆਨ ਨਾਲ ਸੁਣੋ। ਬਹੁਤ ਵਾਰ ਕਹਿੰਦੇ ਆ ਜੀ ਅਸੀਂ, ਕਈ ਵਾਰੀ ਵਿਚਾਰਾਂ ਹੁੰਦੀਆਂ ਨੇ, ਕਈ ਵਾਰੀ ਕਹਿੰਦੇ ਕਿ ਤੁਹਾਡੇ ਕੁਝ ਪਾਸਟਰ ਤੇ ਚੀਜ਼ ਦੇ ਕਹਿੰਦੇ ਕਿ ਨਹੀਂ, ਇਹ ਨਹੀਂ ਠੀਕ ਹੈ ਨਾ। ਹੁਣ ਨਵਾਂ ਸਾਲ ਕਿਵੇਂ ਬਣਿਆ ਸਾਡੀ ਜ਼ਿੰਦਗੀ 'ਚ? 1 1 1। ਪਹਿਲੋਂ ਸਾਲ ਕਿੱਦਾਂ ਚੱਲਦੇ ਸੀ ਜੀ? ਸਾਲ ਚੱਲਦੇ ਸੀ, ਮੈਂ ਅੱਗੇ ਵੀ ਇੱਕ ਵਾਰ ਦੱਸਿਆ ਸੀ, 100, 99, 98, 97 ਪਿੱਛੇ ਨੂੰ ਚੱਲਦੇ ਸੀ, ਠੀਕ ਹੈ, BC Christ. ਫਿਰ ਈਸਵੀ ਬਣਿਆ। ਈਸਵੀ ਕਿੱਥੋਂ ਬਣਿਆ? ਤੁਹਾਡੇ ਪ੍ਰਭੂ ਯਿਸੂ ਮਸੀਹ ਦੇ ਜਨਮ ਤੋਂ। ਹਾਲੇਲੂਇਆ। 8 ਦਿਨ ਦੇ ਜਦੋਂ ਹੋਏ, ਕਾਨੂੰਨ 'ਚ ਪੂਰਾ ਰਹਿਣ ਦੇ ਲਈ ਉਹਦੇ ਪੇਰੈਂਟਸ ਜਿਹੜੇ ਨੇ, ਉਹ ਸ਼ਰ੍ਹਾ ਦੇ ਮੂਜਬ, ਮੂਸਾ ਦੀ ਸ਼ਰ੍ਹਾ ਦੇ ਅਨੁਸਾਰ ਪ੍ਰਭੂ ਦੇ ਕਲਾਮ 'ਚ ਲਿਖਿਆ, ਜਰੂਸਲਮ ਵਿੱਚ ਹਾਜ਼ਰ ਹੋਏ। ਉੱਥੇ ਹੈਕਲ ਵਿੱਚ ਉਹਨੂੰ ਆਪਣੇ ਬੇਟੇ ਨੂੰ ਲੈ ਕੇ ਆਏ ਤੇ ਜਿਹੜਾ ਚੜ੍ਹਾਵਾ ਯੋਗ ਸੀ, ਉਹਨਾਂ ਨੇ ਚੜ੍ਹਾਵਾ ਚੜ੍ਹਾਇਆ। ਹਾਲੇਲੂਇਆ। ਜੋ ਦਸਤੂਰ ਦੇ ਮੁਤਾਬਕ ਉੱਥੇ ਦੇਣਾ ਚਾਹੀਦਾ ਸੀ, ਖੁਸ਼ੀ ਦੀ ਭੇਟ ਕਿ ਬੱਚੇ ਨੂੰ ਲੈ ਕੇ ਆਏ। ਤੁਸੀਂ ਵੀ ਸੇਵਕਾਂ ਦਾ ਮਾਣ ਸਤਿਕਾਰ ਕਰਦੇ ਹੋ। ਤੋ ਅੱਜ ਦਾ ਨਵਾਂ ਸਾਲ ਦੇ ਨਾਲ ਪ੍ਰਭੂ ਯਿਸੂ ਮਸੀਹ ਦੇ ਜਨਮ ਦਾ ਸੰਬੰਧ ਆ ਕਿ ਅੱਜ ਤੋਂ 8 ਦਿਨ ਪਹਿਲੋਂ ਪ੍ਰਭੂ ਜੀ ਇਸ ਧਰਤੀ ਉੱਤੇ ਅਵਤਾਰ ਧਾਰਿਆ ਕਹਿ ਲਓ ਤੇ ਉੱਥੇ ਪੈਦਾ ਹੋਏ। ਹਾਲੇਲੂਇਆ। ਤੋ ਪ੍ਰਭੂ ਦੀ ਕਲਾਮ ਦੇ ਵਿੱਚੋਂ ਅਸੀਂ ਸਿੱਖ ਰਹੇ ਹਾਂ। ਕਲਾਮ ਹੁਣ ਸਾਨੂੰ ਕਹਿ ਰਿਹਾ ਕਿ ਤੁਸੀਂ ਨਵੇਂ ਸੁਭਾਅ 'ਚ ਬਣੋ, ਨਵੀਂ ਸ੍ਰਿਸ਼ਟ ਬਣੋ, ਨਵੇਂ ਬਣੋ। ਪ੍ਰਭੂ ਦੇ ਕਲਾਮ 'ਚੋਂ ਅੱਜ ਸਿੱਖਣਾ ਵਾ ਤੇ ਅਸੀਂ ਯਾਦ ਰੱਖਣਾ ਕਿ ਸਨ ਜਿਹੜੀ ਆ, ਈਸਵੀ ਜਿਹੜੀ ਆ, ਜਿਹਨੂੰ ਈਸਵੀ ਕਹਿੰਦੇ, ਈਸਾ ਤੋਂ ਚੱਲੀ। 1 1 1 ਜਿਹੜਾ ਸੀ ਕਿ ਉਹ ਪਹਿਲਾ ਦਿਨ ਸੀ ਜਦੋਂ ਤਰੀਕਾਂ ਅੱਗੇ ਨੂੰ ਤੁਰੀਆਂ। ਹਾਲੇਲੂਇਆ। ਸਾਲ ਦੀ ਗਿਣਤੀ ਪਹਿਲਾਂ ਵੀ ਹੁੰਦੀ ਸੀ। ਕੋਈ ਕੈਲੰਡਰ ਜਿਹੜੇ ਨੇ, ਤੁਹਾਨੂੰ ਪਾਸਟਰ ਸਾਹਿਬ ਨੇ ਕਈ ਵਾਰੀ ਦੱਸਿਆ, ਕੈਲੰਡਰ 5-6 ਤਰ੍ਹਾਂ ਦੇ ਆ। ਹਾਲੇਲੂਇਆ। ਤੋ ਕੈਲੰਡਰ ਜਿਹੜੇ ਨੇ, ਇਹਨੂੰ ਤਰੀਕਾਂ ਜਿਹੜੇ ਦਿਨ ਵਾਰ ਬਣ ਕੇ ਹਫਤਾ ਬਣਿਆ, ਮਹੀਨਾ ਬਣਿਆ, ਸਾਲ ਬਣਾਏ, ਕਿੰਨੇ ਦਿਨ ਜਿਹੜੇ ਨੇ ਕਿ ਸਾਲ ਦੇ ਨੇ, ਉਹ ਵੀ ਤੁਹਾਨੂੰ ਇਹਦੇ ਵਿੱਚ ਜਿਹੜਾ ਸੈਟਿੰਗ ਕੀਤੀ ਹੁੰਦੀ ਕੈਲੰਡਰ ਦੇ ਵਿੱਚ, ਠੀਕ ਹੈ ਜੀ। ਤੋ ਪ੍ਰਭੂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਅੱਜ ਅਸੀਂ ਥੋੜ੍ਹਾ ਚਿਰ ਪਹਿਲੋਂ ਧਿਆਨਪੁਰ ਗਏ ਸੀ, ਉਹ ਬਾਊ ਜੀ ਕਹਿੰਦੇ, ਦੁਕਾਨਦਾਰ ਕਹਿੰਦੇ ਵੀ ਅੱਜ ਅਸਲ 'ਚ ਨਵਾਂ ਸਾਲ ਹੈ, ਅੱਜ ਅਸਲ 'ਚ ਨਵਾਂ ਸਾਲ ਹੈ। ਕਿੰਨੀ ਚੰਗੀ ਗੱਲ ਹੈ ਕਿ ਉਹ ਕਹਿੰਦਾ ਕਿ ਮੈਂ ਦੂਸਰਿਆਂ ਦੇ ਮੂੰਹ ਤੋਂ ਆਪਣੀ ਤਾਰੀਫ ਕਰਾਵਾਂਗਾ, ਸਿਫਤ ਕਰਾਵਾਂਗਾ। ਉਹਨੂੰ ਕਹਿਣ ਦਾ ਮਤਲਬ ਕਿ ਅੱਜ ਨਵਾਂ ਸਾਲ ਕਿਉਂਕਿ ਈਸਵੀ ਯਿਸੂ ਮਸੀਹ ਤੋਂ ਚੱਲੀ। ਤੋ ਖੁਦਾਵੰਦ ਯਿਸੂ ਮਸੀਹ ਦੇ ਕਲਾਮ ਨੂੰ ਬੜਾ ਧਿਆਨ ਨਾਲ ਸੁਣ ਕੇ ਜਾਇਆ ਕਰੋ ਤੇ ਇਹਨੂੰ ਯਾਦ ਵੀ ਰੱਖਣਾ ਕਿ ਕੋਈ ਸਵਾਲ ਕਰਦਾ ਕਿ ਅੱਜ ਦਾ ਨਵੇਂ ਸਾਲ ਦਾ ਕੀ ਸੰਬੰਧ, ਕਿਉਂ ਬੰਦਗੀਆਂ ਕਰ ਰਹੇ ਹੋ? 31 ਦਸੰਬਰ ਤੇ ਕਲਾਕਾਰਾਂ ਨੇ ਮਨਾਈ। ਨਵਾਂ ਸਾਲ ਕਲਾਕਾਰਾਂ ਨਾਲ ਸਾਡੇ ਤੋਂ ਵੱਧ ਖਰਚਾ ਕਰਨਾ, ਚੈਨਲਾਂ ਤੇ ਬਹੁਤ ਜ਼ਿਆਦਾ। ਉਹਨਾਂ ਆਪਣੇ ਤਰੀਕੇ ਨਾਲ ਬਹੁਤ ਚੰਗੀ ਗੱਲ ਹੈ ਵੀ ਉਹਨਾਂ ਦਾ ਕਾਰੋਬਾਰ ਆ, ਉਹਨਾਂ ਦੀ ਕਲਾ ਉਹਨਾਂ ਵੀ ਦਿਖਾਈ ਆ।
ਪਰ ਸਾਡਾ ਸੀ ਕਿ ਕੱਲ੍ਹ ਰਾਤ ਅਸੀਂ ਤਿੰਨ ਚੀਜ਼ਾਂ ਦੱਸੀਆਂ ਸੀ ਕਿ ਸ਼ੁਕਰਗੁਜ਼ਾਰੀ ਕਰਨੀ ਆ, ਮਾਫੀ ਮੰਗਣੀ ਆ ਤੇ ਬਰਕਤਾਂ ਮੰਗਣੀਆਂ ਨੇ। ਖੁਦਾ ਕੋਲੋਂ ਨਵਾਂ ਸਾਲ ਸਾਡੇ ਲਈ ਵੱਡੀਆਂ ਬਰਕਤਾਂ ਲੈ ਕੇ ਆਵੇ। ਤੋ ਅੱਜ ਖੁਦਾਵੰਦ ਦਾ ਕਲਾਮ ਕਹਿੰਦਾ ਕਿ ਸਾਨੂੰ ਐਫਸੀਆਂ ਦੀ ਪੱਤਰੀ 4:22, ਐਫਸੀਆਂ ਦੀ ਪੱਤਰੀ ਜਾਵਾਂਗੇ, 4 ਦੀ 22 ਪੜ੍ਹਾਂਗੇ। ਖੁਦਾਵੰਦ ਦੇ ਕਲਾਮ ਦੇ ਵਿੱਚੋਂ ਅਸੀਂ ਸਿੱਖਾਂਗੇ, ਕਲਾਮ ਦੇ ਵਿੱਚੋਂ ਥੋੜ੍ਹਾ ਸਮਾਂ ਬਾਣੀ ਦੇ ਵਿੱਚੋਂ ਕਿ ਅੱਜ ਸਾਨੂੰ ਖੁਦਾ ਕਿਹੋ ਜਿਹੇ ਬਣਾਉਣਾ ਚਾਹੁੰਦਾ, ਕਿਹੋ ਜਿਹੇ ਖੁਦਾ ਚਾਹੁੰਦਾ ਕਿ ਤੁਸੀਂ ਬਣੋ, ਕਿਵੇਂ ਸਾਨੂੰ ਖੁਦਾ ਜ਼ਿੰਦਗੀ ਦੇ ਵਿੱਚ ਚੇਂਜਿੰਗ ਲਿਆਉਣ ਦੇ ਲਈ ਕਹਿੰਦਾ ਹੈ। ਭਾਈ ਤੁਸੀਂ ਅਗਲੇ ਚੱਲਣ ਦੀ ਹੁਣ ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ ਜੋ ਧੋਖਾ ਦੇਣ ਵਾਲੀਆਂ ਕਾਮਨਾ ਦੇ ਅਨੁਸਾਰ ਵਿਗੜਦੀ ਜਾਂਦੀ। ਕਿਹਨੂੰ ਲਾਹ ਸੁੱਟਣਾ ਆ? ਪੁਰਾਣੀ ਇਨਸਾਨੀਅਤ ਨੂੰ, ਪੁਰਾਣੇ ਚੱਲਣ ਨੂੰ। ਪੁਰਾਣੇ ਚੱਲਣ ਮਤਲਬ ਕਹਿ ਲਓ ਪੁਰਾਣਾ ਪੁਰਾਣਾ ਤਰੀਕਾ, ਪੁਰਾਣੇ ਚਾਲ ਚੱਲਣ। ਕਹਿੰਦੇ ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਨੂੰ ਵਿਗਾੜ ਦਿੰਦੀਆਂ ਨੇ। ਹੁਣ ਜਿਨ੍ਹਾਂ ਨੇ ਤੇ ਚੇਂਜਿੰਗ ਲਿਆਂਦੀ, ਬਹੁਤ ਚੰਗੀ ਗੱਲ ਹੈ। ਜਿਨ੍ਹਾਂ ਨੇ ਚੇਂਜਿੰਗ ਲਿਆਂਦੀ ਆ, ਬਹੁਤ ਚੰਗੀ ਗੱਲ ਹੈ। ਆਪਣੀ ਜ਼ਿੰਦਗੀ 'ਚ ਚੇਂਜਿੰਗ ਆਪ ਲਿਆਉਣੀ ਹੁੰਦੀ ਹੈ। ਧਿਆਨ ਨਾਲ ਸੁਣੋ, ਸਾਰੇ ਧਿਆਨ ਨਾਲ ਸੁਣੋ। ਕਿਸੇ ਨੂੰ ਬਦਲਣ ਤੋਂ ਪਹਿਲਾਂ ਆਪ ਬਦਲਣਾ ਹੁੰਦਾ ਵਾ। ਕਿਸੇ ਨੂੰ ਬਦਲਣ ਤੋਂ ਪਹਿਲਾਂ ਆਪ ਬਦਲਣਾ ਹੁੰਦਾ। ਮੰਨ ਲਓ ਮੈਂ ਕਹਾਂ ਤੋਬਾ ਕਰ ਲਓ ਪਈ, ਤੇ ਮੈਂ ਪਹਿਲਾਂ ਤੋਬਾ ਕੀਤੀ ਹੋਣੀ ਚਾਹੀਦੀ ਹੈ ਨਾ। ਮੈਂ ਕਹਾਂ ਬਪਤਿਸਮਾ ਲਓ, ਮੇਰਾ ਬਪਤਿਸਮਾ ਹੋਇਆ ਹੋਵੇ ਤੇ ਫੇਰ ਹੀ ਮੈਂ ਕਹਾਂਗਾ ਨਾ। ਤੇ ਸਭ ਤੋਂ ਜ਼ਰੂਰੀ ਆ, ਧਿਆਨ ਨਾਲ, ਗੱਲਾਂ ਨਾ ਕਰਿਓ, ਠੀਕ ਹੈ? ਇੱਕ ਦੂਜੇ ਨਾਲ ਗੱਲਾਂ ਨਹੀਂ ਕਰਨੀਆਂ। ਜੇ ਤਾਂ ਕੁਝ ਬਣਨਾ ਤੇ ਜਿੱਥੇ ਜਾਂਦੇ ਹੋ ਨੋਟ ਕਰਿਆ ਕਰੋ। ਪਹਿਲੀ ਗੱਲ ਕਾਪੀ ਪੈਨ ਤੇ ਦੂਸਰੀ ਗੱਲ ਦਿਲ ਤੇ। ਤੇ ਇੱਕ ਦੂਜੇ ਨਾਲ ਗੱਲ ਨਹੀਂ ਗੀ ਕਰਨੀ, ਤੁਹਾਨੂੰ ਆਪੇ ਸਮਝ ਆ ਜਾਏਗੀ, ਕਿਉਂਕਿ ਤੁਹਾਡੇ ਵਿੱਚ ਹੀ ਨਹੀਂ, ਪਾਸਟਰਾਂ ਵਿੱਚ ਵੀ ਬੜਾ ਕੁਝ ਹੁੰਦਾ। ਕੋਈ ਪਾਸਟਰ ਪ੍ਰਚਾਰ ਸੁਣਾਉਂਦਾ ਤੇ ਕਈ ਇੱਕ ਦੂਜੇ ਨੂੰ ਐਵੇਂ ਮੋਢੇ ਮਾਰੀ ਜਾਂਦੇ ਆ। ਉਹਨਾਂ ਨਾ ਸਿੱਖਣਾ ਹੁੰਦਾ ਤੇ ਨਾ ਦੂਜੇ ਨੂੰ ਸਿੱਖਣ ਦੇਣਾ ਹੁੰਦਾ, ਤੇ ਜਾਂ ਹੁਜਤਾਂ ਕਰੀ ਜਾਣਗੇ। ਉਹ ਕਹਿੰਦੇ ਜਿੱਦਾਂ ਦੇ ਅਸੀਂ ਉਦਾਂ ਦੇ ਹੀ ਰਹਿ ਜਾਓ। ਅਸੀਂ ਜਿੱਥੇ ਜਾਂਦੇ ਆ ਨਾ, ਭਾਵੇਂ ਕੋਈ ਨਵਾਂ ਪਾਸਟਰ ਹੋਵੇ, ਸਾਨੂੰ ਸਿੱਖਣ ਦੀ ਲੋੜ ਹੁੰਦੀ ਆ ਕਿ ਅਸੀਂ ਨੋਟ ਕਰਨਾ, ਬਾਅਦ ਚ ਦੇਖਣਾ। ਤੇ ਜੇ ਉੱਥੇ ਦੇ ਉੱਥੇ ਹੀ ਰਹਿਣਾ ਤੇ ਫਿਰ ਭਾਵੇਂ ਜਿੱਦਾਂ ਦੀ ਮਰਜ਼ੀ ਬਹਿ ਕੇ ਚੱਲ ਜਾਓ। ਖੁਦਾਵੰਦ ਦਾ ਕਲਾਮ ਕੀ ਕਹਿ ਰਿਹਾ ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ? ਭਾਈ ਤੁਸੀਂ ਅਗਲੇ ਚੱਲਣ ਦੀ ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ ਜਿਹੜੀਆਂ ਧੋਖੇ ਦੇਣ ਵਾਲੀਆਂ ਕਾਮਨਾ ਦੇ ਅਨੁਸਾਰ ਵਿਗੜਦੀ ਜਾਂਦੀ। ਕਿਹਦੇ ਅਨੁਸਾਰ ਜੀ? ਕਿਹੜੀਆਂ ਕਾਮਨਾ? ਧੋਖੇ ਦੇਣ ਵਾਲੀਆਂ ਕਾਮਨਾ। ਉਹ ਹੁਣ ਗਿਣਤੀ ਕਰਨ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜੀਆਂ ਹੁੰਦੀਆਂ ਨੇ। ਬਦਲਾਓ ਕਰੀਏ ਤੇ ਬਦਲਾਅ ਹੋ ਜਾਂਦਾ, ਬਦਲਾਅ ਘਰ 'ਚ ਵੀ ਹੋ ਜਾਂਦਾ, ਜੀਵਨ 'ਚ ਵੀ ਹੋ ਜਾਂਦਾ, ਪਰ ਤੁਹਾਨੂੰ ਆਪ ਆਪਣਾ ਬਦਲਾਅ ਕਰਨਾ ਪੈਣਾ। ਮੰਨ ਕੇ ਚੱਲਦੇ ਹਾਂ ਕਿ ਆਪਾਂ ਕਿਸੇ ਨੂੰ ਜੈ ਮਸੀਹ ਦੀ ਨਹੀਂ ਕਹਿੰਦੇ, ਇੱਕ ਮਿਸਾਲ ਹੈ, ਤੇ ਆਪਾਂ ਨੂੰ ਫਿਰ ਜੈ ਮਸੀਹ ਕਵਾਂਗੇ ਤੇ ਫਿਰ ਬਦਲ ਗਿਆ, ਠੀਕ ਨਹੀਂ? ਅਸੀਂ ਕਿਸੇ ਨੂੰ ਜੀ ਨਹੀਂ ਕਹਿੰਦੇ, ਤੇ ਜੀ ਕਹਿਣ ਦੇ ਲਈ ਕਿੰਨੇ ਤੁਹਾਨੂੰ ਕੋਈ ਗੋਲੀ ਥੋੜ੍ਹੀ ਹੈ ਵੀ ਤੁਹਾਨੂੰ ਤੱਤੇ ਪਾਣੀ ਨਾਲ ਦੇਣੀ ਵੀ ਖਾਓ ਤੇ ਜੀ ਕਿਹਾ ਕਰੋ। ਇਹ ਤਾਂ ਤੁਹਾਨੂੰ ਖੁਦ ਬਦਲਣਾ ਪੈਣਾ ਨਾ। ਹਾਲੇਲੂਇਆ। ਇਹ ਤੁਸੀਂ ਖੁਦ ਮਤਲਬ ਉਹ ਚੀਜ਼ ਨੂੰ ਰੋਕਣਾ ਕਿ ਮੈਂ ਜੀ ਕਹਿ ਕੇ ਬੁਲਾਉਣਾ। ਹੁਣ ਦੁਆ ਨਹੀਂ ਕਰਦੇ, ਨਹੀਂ ਕਰਦੇ, 24 ਚ ਨਹੀਂ ਕੀਤੀ, ਠੀਕ ਨਹੀਂ? ਤੇ ਅਸੀਂ ਕੋਸ਼ਿਸ਼ ਕਰਨੀ ਆ ਕਿ ਕੋਈ ਮਾਂ ਪਿਓ ਇਸ ਗੱਲ ਤੇ ਖੁਸ਼ ਨਹੀਂ ਕਿ ਮੇਰਾ ਬੇਟਾ ਜਿਹੜਾ ਕਿ ਮਤਲਬ ਕਿ ਗਲਤ ਕੰਮ ਕਰੇ, ਮੰਨੇ ਨਾ, ਦੁਆ ਨਾ ਕਰੇ। ਖੁਸ਼ ਇਸ ਗੱਲ ਤੇ ਆ ਮਾਂ ਪਿਓ ਕਿ ਉਹ ਦੁਆ ਵਾਲਾ ਬੇਟਾ ਹੋਵੇ, ਚੰਗੀ ਸੰਗਤ ਵਿੱਚ ਰਵੇ, ਚੰਗੇ ਕੰਮ ਕਰੇ, ਕਿਤਿਓਂ ਮਤਲਬ ਕਿ ਤਰੱਕੀ ਕਰੇ ਹਰ ਗੱਲ 'ਚ, ਤੇ ਮਾਂ ਪਿਓ ਇਸ ਗੱਲ 'ਚ ਖੁਸ਼ ਹੈ। ਚੇਂਜਿੰਗ ਕੋਈ ਕਈ ਵਾਰੀ ਪਈ ਕੁਝ ਕਾਰਨ ਹੋ ਜਾਂਦੇ ਆ, ਬੁਰਾ ਸਮਾਂ ਹੁੰਦਾ, ਬੱਚੇ ਨਸ਼ਾ ਸੇਵਨ ਕਰਦੇ ਆ, ਉਹ ਨਫ਼ਰਤ ਕਰੇ ਨਸ਼ੇ ਤੋਂ ਤੇ ਨਸ਼ੇ ਤੋਂ ਬੰਦਾ ਚੇਂਜ ਹੋ ਜਾਏਗਾ। ਠੀਕ ਆ ਜੀ। ਉਹਨੇ ਨਿਰਣਾ ਲੈਣਾ ਕਿ ਅੱਜ ਤੋਂ ਬਾਅਦ ਤੈਨੂੰ ਮੈਂ ਪੀਣਾ ਨਹੀਂ ਤੇ ਤੈਨੂੰ ਮੈਂ ਖਾਣਾ ਨਹੀਂ। ਇਹ ਨਿਰਣਾ ਲੈਣਾ ਪੈਂਦਾ। ਉਹਨਾਂ ਕਾਮਨਾ ਨੂੰ ਜਿਹੜੀਆਂ ਵਿਗਾੜਦੀਆਂ ਨੇ ਜੀਵਨ ਨੂੰ, ਜਿਹੜੀਆਂ ਸੁਧਾਰ ਨਹੀਂ ਆਉਣ ਦਿੰਦੀਆਂ, ਉਹਨਾਂ ਨੂੰ ਆਪਣੀ ਜ਼ਿੰਦਗੀ ਚੋਂ ਤਿਆਗਣਾ। 23 ਚ ਲਿਖਿਆ, ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ, ਜਿਹੜੀ ਪਰਮੇਸ਼ਰ ਦੇ ਅਨੁਸਾਰ ਸਚਾਈ, ਧਰਮ, ਪਵਿੱਤਰਤਾਈ ਵਿੱਚ ਉਤਪਤ ਹੁੰਦੀ ਹੈ। ਹਾਲੇਲੂਇਆ। ਕਿੰਨਾ ਚੀਜ਼ਾਂ 'ਚ ਹੁੰਦੀ ਆ ਜੀ? ਪਹਿਲੀ ਗੱਲ ਸਾਡੇ 'ਚ ਸਚਾਈ ਹੋਣੀ ਚਾਹੀਦੀ ਆ, ਫਿਰ ਧਰਮ ਹੋਣਾ ਚਾਹੀਦਾ, ਫਿਰ ਪਵਿੱਤਰਤਾਈ ਹੋਣੀ ਚਾਹੀਦੀ ਆ। ਇਹਨਾਂ ਤਿੰਨਾਂ ਚੀਜ਼ਾਂ 'ਚ ਫਿਰ ਉਤਪਤ ਹੁੰਦੀ ਹੈ ਨਵੀਂ ਇਨਸਾਨੀਅਤ। ਹਾਲੇਲੂਇਆ। ਤੇ ਕਿੰਨਾਂ ਨੂੰ? ਜਿਹੜੀਆਂ ਉਹ ਕਾਮਨਾ ਨੂੰ ਕੱਢਣਾ ਜਿਹੜੀਆਂ ਸਾਡੇ ਜੀਵਨ ਨੂੰ ਵਿਗਾੜਦੀਆਂ ਨੇ, ਜਿਹੜੀਆਂ ਸਾਨੂੰ ਬੁਰੇ ਪਾਸੇ ਲੈ ਕੇ ਜਾਂਦੀਆਂ ਨੇ, ਧੋਖਾ ਦੇਣ ਵਾਲੀਆਂ ਲਿਖਿਆ, ਦੇਣ ਵਾਲੀਆਂ ਕਾਮਨਾ ਨੂੰ, ਜਿਹੜੀਆਂ ਧੋਖਾ ਦੇ ਕੇ ਕਰਾ ਦਿੰਦੀਆਂ ਨੇ ਤੇ ਆਪ ਪਤਾ ਨਹੀਂ ਹੁੰਦਾ ਕਿੱਥੇ ਚਲ ਜਾਂਦੀਆਂ ਨੇ ਤੇ ਭੁਗਤਣਾ ਪੈਂਦਾ ਸਰੀਰ ਨੂੰ। ਹਾਲੇਲੂਇਆ। ਕਰਾਉਂਦੀ ਜ਼ਬਾਨ ਤੇ ਭੁਗਤੇ ਸਰੀਰ, ਸੋਚੇ ਦਿਮਾਗ ਤੇ ਭੁਗਤੇ ਸਰੀਰ। ਹਾਲੇਲੂਇਆ। ਧਿਆਨ ਨਾਲ, ਇੱਕ ਦੋ ਗੱਲਾਂ ਮੈਂ ਕਹੀਆਂ, ਧਿਆਨ ਨਾਲ ਜਾ ਕੇ ਕਰ ਲਿਓ ਉਹਨੂੰ ਸੈਟਲਮੈਂਟ। ਦਿਮਾਗ ਸੋਚੇ ਬੁਰਾ ਤੇ ਭੁਗਤਦਾ ਸਰੀਰ, ਬੋਲੇ ਜ਼ਬਾਨ ਮਾੜਾ ਤੇ ਭੁਗਤਦਾ ਸਰੀਰ। Hallelujah, hallelujah. ਸੌਖਾ ਕਹਿੰਦੇ ਜ਼ਬਾਨ 'ਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਵਾ ਦਿੰਦੀ। ਹੁਣ ਸੌਖਾ ਪਤਾ ਲੱਗ ਗਿਆ, ਜ਼ਬਾਨ 'ਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਵਾ ਦਿੰਦੀ ਆ, ਪਰ ਇਸੇ ਜ਼ਬਾਨ 'ਚ ਹੱਡੀ ਨਹੀਂ, ਇਹ ਹੱਡੀਆਂ ਭੰਨਵਾ ਦਿੰਦੀ ਆ। ਹਾਲੇਲੂਇਆ। ਹੁਣ ਤੇ ਸਮਝ ਆ ਗਈ ਹੋਣੀ ਸਾਰਿਆਂ ਨੂੰ। ਤੋ ਖੁਦਾਵੰਦ ਦਾ ਕਲਾਮ ਦੱਸ ਰਿਹਾ ਅਫਸੀਆਂ ਦੇ ਵਿੱਚੋਂ, ਨਵੀਂ ਇਨਸਾਨੀਅਤ ਨੂੰ ਪਹਿਨ ਲਓ ਜਿਹੜੀ ਪਰਮੇਸ਼ਰ ਦੇ ਅਨੁਸਾਰ ਸੱਚਾਈ ਹੋਣੀ ਚਾਹੀਦੀ ਹੈ। ਸੱਚਾਈ ਕੌਣ ਆ? ਜੇ ਸੱਚਾਈ ਰੱਖਣੀ ਹੋਵੇ ਤੇ ਕਿਹਨੂੰ ਰੱਖਣਾ ਪਵੇਗਾ ਆਪਣੀ ਜ਼ਿੰਦਗੀ 'ਚ? ਕਿਹਨੂੰ ਰੱਖਣਾ ਪਵੇਗਾ? ਡਾਇਰੈਕਟ ਲਿਖਿਆ, ਯਿਸੂ ਮਸੀਹ ਨੇ ਕਿਹਾ ਸੱਚਾਈ ਤੇ ਜੀਵਨ ਮੈਂ ਹਾਂ। ਯਿਸੂ ਮਸੀਹ ਨੂੰ। ਹਾਲੇਲੂਇਆ। ਵਚਨ ਵੀ ਯਿਸੂ ਮਸੀਹ, ਠੀਕ ਹੈ, ਪਰ ਕਲੀਅਰ ਕੀਤਾ ਗਿਆ। ਯਿਸੂ ਮਸੀਹ ਨੇ ਕਿਹਾ ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਤੇ ਸਾਮਰੀ ਔਰਤ ਨੂੰ ਕੀ ਕਿਹਾ ਸੀ? ਤੇ ਰੂਹ ਸੱਚਾਈ ਵਾਲੀ ਤੁਹਾਡੀ ਆਰਾਧਨਾ ਹੋਵੇ। ਉੱਥੇ ਕੌਣ ਆ? ਪਵਿੱਤਰ, ਉੱਥੇ ਪਰਮੇਸ਼ਰ ਤੇ ਉੱਥੇ ਯਿਸੂ ਮਸੀਹ ਸਾਡੀ ਜ਼ਿੰਦਗੀ 'ਚ ਹੋਣਾ ਚਾਹੀਦਾ। ਹਾਲੇਲੂਇਆ। ਤੋ ਖੁਦਾਵੰਦ ਦਾ ਪਾਕ ਕਲਾਮ ਜਦੋਂ ਅਸੀਂ ਕੁਲਸੀਆਂ ਦੀ ਪੱਤਰੀ ਨੂੰ ਪੜ੍ਹਦੇ ਹਾਂ, 3 ਦੀ 9 10, 3 ਦੀ 9 ਤੇ 10। ਹੁਣ ਲਿਖਿਆ ਵਾ 9 ਚ ਕੀ ਲਿਖਿਆ? ਇੱਕ ਦੂਜੇ ਨਾਲ ਝੂਠ ਨਾ ਮਾਰੋ, ਕਿਉਂ ਜੋ ਤੁਸਾਂ ਪੁਰਾਣੀ ਇਨਸਾਨੀਅਤ ਉਸ ਦੀਆਂ ਕਰਨੀਆਂ ਸਣੇ ਲਾਹ ਸੁੱਟਿਆ। ਪੁਰਾਣੀਆਂ ਇਨਸਾਨੀਅਤ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਲਾਹ ਸੁੱਟਿਆ।
ਮੇਰੇ ਕੋਲ ਵਿਸ਼ਾ ਸੀ ਇੱਕ ਵਾਰੀ ਪਾਸਟਰ ਐਸੋਸੀਏਸ਼ਨ ਦੀ ਮੀਟਿੰਗ ਦੇ ਵਿੱਚ, ਤੇ ਉਹ ਕੋਈ ਗੁਰਦਾਸਪੁਰ ਤੋਂ ਕੋਈ ਸਾਡੇ ਕੈਪਟਨ ਸਾਹਿਬ ਜਿਹੜੇ ਸਾਲਵੇਸ਼ਨ ਦੇ ਹੁੰਦੇ, ਮੇਜਰ ਸਾਹਿਬ, ਉਹ ਵੀ ਆਏ ਸੀ। ਮੈਨੂੰ ਕਹਿੰਦੇ ਵੀ ਇਹ ਵਿਸ਼ਾ ਕਦੇ-ਕਦੇ ਹੀ ਬੋਲਿਆ ਜਾਂਦਾ। ਮੈਂ ਬੋਲਣ ਤੋਂ ਪਹਿਲੋਂ ਜਿੰਨੇ ਬੋਲਣਾ ਉਹ ਆਪ ਵੀ 100% ਨਹੀਂ ਤਾਂ 90% ਝੂਠ ਤੋਂ ਬਾਹਰ ਹੋਵੇਗਾ ਤੇ ਫੇਰ ਬੋਲ ਸਕਦਾ, ਨਹੀਂ ਤੇ ਬੋਲ ਨਹੀਂ ਸਕਦਾ। ਹਾਲੇਲੂਇਆ, ਹਾਲੇਲੂਇਆ। ਤੇ ਖੁਦਾ ਦਾ ਕਲਾਮ ਕੀ ਕਹਿੰਦਾ ਕਿ ਇੱਕ ਦੂਜੇ ਨਾਲ ਝੂਠ ਨਾ ਮਾਰੋ। ਆਪਣੀਆਂ ਬਾਈਬਲਾਂ ਤੋਂ ਨੋਟ ਵੇਖਦੇ ਜਾਓ ਤੇ ਨਾਲ ਪੜ੍ਹਦੇ ਜਾਓ। ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ, ਜਿਹੜੀ ਪੂਰਨ ਗਿਆਨ ਦੇ ਲਈ ਆਪਣੇ ਕਰਤਾਰ ਦੇ ਸਰੂਪ ਉੱਤੇ ਨਵੀਂ ਬਣਦੀ ਜਾਂਦੀ। ਕਾਹਤੇ ਫਿਰ ਨਵੀਂ ਬਣਦੀ ਆ? ਕਰਤਾਰ ਮੀਨਜ਼ ਕੀ ਹੁੰਦਾ? ਕਰਤਾਰ ਮੀਨਜ਼ ਹੁੰਦਾ ਸਾਡਾ ਅਗਵਾ। ਹਾਲੇਲੂਇਆ। ਸਾਡਾ ਹੈੱਡ। ਹਾਲੇਲੂਇਆ। ਹੁਣ ਇਹਨੂੰ ਕਹਿੰਦੇ ਸਤ ਕਰਤਾਰ, ਇੱਕ ਸ਼ਬਦ ਆਉਂਦਾ ਸਤ ਕਰਤਾਰ। ਸੱਚਾ ਕਰਤਾਰ ਸਾਰੀ ਦੁਨੀਆ ਦਾ ਕੌਣ ਆ? Yehowah. ਉਹਨੂੰ ਕਰਤਾਰ, ਉਹਦਾ ਹੀ ਨਾਮ ਕਰਤਾਰ ਆ। ਹਾਲੇਲੂਇਆ। ਜਿਹਨੂੰ ਅਸੀਂ ਗੋਡ ਕਹਿੰਦੇ ਆ, ਪੰਜਾਬੀ ਦਾ ਠੇਠ ਸ਼ਬਦ ਕਰਤਾਰ ਆ। ਤੋ ਖੁਦਾਵੰਦ ਦੇ ਕਲਾਮ ਚੋਂ ਅਸੀਂ ਉਹਦੇ ਸਰੂਪ ਉੱਤੇ ਫਿਰ ਨਵੀਂ ਸਾਡੀ ਜੀਵਨ, ਸਾਡਾ ਸੁਭਾਅ, ਸਾਡੀ ਜ਼ਿੰਦਗੀ ਬਣਦੀ ਜਾਂਦੀ। ਤੋ ਨੌਵੀਂ ਆਇਤ ਵਿੱਚ ਕੀ ਪੜ੍ਹਿਆ? ਇੱਕ ਦੂਜੇ ਨਾਲ ਝੂਠ ਨਾ ਮਾਰੋ। ਅੱਗੇ ਤੋਂ ਸ਼ਾਰਟ ਕਰ ਦਿਓ ਇਸ ਚੀਜ਼ ਨੂੰ, ਸ਼ਾਰਟ ਕਰ ਦਿਓ, ਠੀਕ ਹੈ? ਜੇ ਮੰਨ ਲਓ ਮਾੜਾ ਮੋਟਾ ਕੋਈ ਠੀਕ ਨਹੀਂ ਤੇ ਐਵੇਂ ਸੁਮਕੇ ਮਾਰ ਮਾਰ ਕੇ ਜਿਹੜਾ ਮੈਂ ਠੀਕ ਨਹੀਂ, ਮੈਂ ਚਰਚ ਨਹੀਂ ਜਾਣਾ, ਤੇ ਫਿਰ ਘਰ ਕਿਹੜਾ ਵੀ ਤੁਸੀਂ ਹੋਰ ਕੋਈ ਕੰਮ ਕਰਨ ਡੇ ਵੀ ਬੜੇ ਉੱਥੇ ਮਤਲਬ ਵਿਗਿਆਨਕ ਹੋ ਵੀ ਉੱਥੇ ਲੇਖ ਲਿਖਣ ਡੇ ਹੋ। ਹਾਲੇਲੂਇਆ। ਉੱਥੇ ਵੀ ਇਹੋ ਕੁਛ ਹੋਣਾ ਤੇ ਘਰ ਵੀ। ਯਿਸੂ ਮਸੀਹ ਨੂੰ ਕਹੋ ਕਿ ਖੁਦਾ, ਤੂੰ ਵੱਡੀਆਂ ਬਿਮਾਰੀਆਂ ਨੂੰ ਠੀਕ ਕਰਨਾ, ਨਜ਼ਲਾ ਠੀਕ ਕਰ ਦੇ ਤੇ ਆਪੇ ਠੀਕ ਹੋ ਜਾਓਗੇ। ਇਹਨਾਂ ਚੀਜ਼ਾਂ ਵੱਲ ਵੇਖੋਗੇ ਨਾ, ਜ਼ਿਆਦਾ ਵਧਣੀਆਂ ਨੇ, ਠੀਕ ਨਹੀਂ? ਖੰਘ ਵਿਹਲੇ ਹੋ ਤੇ ਖੰਘ ਹੀ ਆਈ ਜਾਣੀ, ਕੰਮ ਕਰੋ ਤੇ ਖੰਘ ਹਟ ਜਾਣੀ, ਅੰਦਰ ਜਮਾ ਕੇ ਦੇਖ ਲਿਓ। ਹਾਲੇਲੂਇਆ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਘਰ ਦੇ ਕੰਮ ਲਈ ਝੂਠ ਨਹੀਂ ਮਾਰਨਾ ਤੇ ਰੱਬ ਦੇ ਕੰਮ ਲਈ ਵੀ ਝੂਠ ਮਾਰਨਾ। ਮੈਂ ਇੱਕ ਤੁਹਾਨੂੰ ਗੱਲ ਦੱਸਦਾ ਕਿ ਕਾਫੀ ਚਿਰ ਪਹਿਲਾਂ ਚਿੱਟੀ ਗਰਾਊਂਡ 'ਚ ਇੱਕ ਮੀਟਿੰਗ ਹੋਈ ਸੀ। ਅੱਜ ਖੁਦਾ ਦੇ ਦਾਸ ਪੂਰੇ ਹੋ ਗਏ ਨੇ। ਸਾਮੂਅਲ ਬਹੁਤ ਜ਼ਿਆਦਾ, ਮਤਲਬ ਟਾਈਮ 'ਚ ਬਹੁਤ ਰਹਿਣ ਵਾਲੇ ਸੀ, ਪ੍ਰਚਾਰਕ ਬਹੁਤ ਹੁੰਦੇ ਸੀ ਬਟਾਲੇ ਦੇ, ਬਜ਼ੁਰਗ ਸਾਮੂਅਲ। ਇੱਕ ਮੁੰਡਾ ਐਵੇਂ ਕਹਿੰਦਾ ਜੀ ਮੇਰੇ ਪੇਟ 'ਚ ਦਰਦ ਹੁੰਦੀ ਆ, ਕਿਉਂਕਿ ਪਤਾ ਹੁੰਦਾ ਪਾਸਟਰ ਨੂੰ ਵੀ ਨਹੀਂ ਹੁੰਦੀ, ਰੂਹ ਪਾਕ ਦੱਸਦਾ। ਕਹਿੰਦਾ ਕਾਕਾ ਤੇਰੇ ਨਹੀਂ ਹੁੰਦੀ ਢਿੱਡ ਪੀੜ। ਟੈਂਟ ਵਿੱਚ ਜਾ ਕੇ ਦੁਆ ਕਰਦੇ, ਸਿਸਟਰ ਐਲਸ ਆਈ ਹੋਈ ਸੀ ਉਦੋਂ। ਤੇ ਉਹ ਕਹਿੰਦੇ ਚਲੋ ਦੁਆ ਕਰਨੇ ਆ, ਪ੍ਰਭੂ ਨੇ ਆਪੇ ਆਪੇ ਕਰ ਦੇਣਾ ਸਹੀ। ਕਹਿੰਦਾ ਹੁਣ ਹੋਣ ਲੱਗੀ, ਤੇ ਕਹਿੰਦੇ ਫਿਰ ਝੂਠ ਕਿਉਂ ਬੋਲਿਆ ਤੂੰ? ਹਾਲੇਲੂਇਆ। ਕਹਿੰਦਾ ਹੁਣ ਹੋਣ ਲੱਗੀ, ਤੇ ਕਹਿੰਦਾ ਫਿਰ 2 ਮਿੰਟ ਤੜਪ ਲਾ, ਨਾਲੇ ਵਾਹ ਵਾਹ ਹੋਏ ਤੇ ਫਿਰ ਠੀਕ ਠੀਕ ਕਰ ਦਿੰਨੇ। ਹਾਲੇਲੂਇਆ, ਹਾਲੇਲੂਇਆ। ਨਿੱਕੀ ਨਿੱਕੀ ਗੱਲ 'ਚ ਘਰ 'ਚ ਨਹੀਂ ਝੂਠ ਬੋਲਣਾ ਚਾਹੀਦਾ, ਨਿੱਕੀ ਨਿੱਕੀ ਗੱਲ 'ਚ ਰੱਬ ਦੇ ਕੰਮ ਲਈ ਨਹੀਂ ਝੂਠ ਬੋਲਣਾ ਚਾਹੀਦਾ। ਕੋਈ ਤੁਹਾਡੇ ਤੇ ਤਲਵਾਰ ਨਹੀਂ ਰੱਖੀ, ਸੱਚ ਬੋਲੋ। ਇੱਕ ਤਾਂ ਲਿਖਿਆ ਆਪਣੇ ਗਵਾਂਢੀ ਨਾਲ ਝੂਠ ਨਾ ਮਾਰੋ।
ਆਪਣੇ ਗੁਆਂਢੀ ਨਾਲ ਝੂਠ ਨਾ ਮਾਰੋ। ਤੋ ਖੁਦਾ ਦਾ ਕਲਾਮ ਇਹ ਸਾਰਿਆਂ ਲਈ ਹੈ ਨਾ ਕਿ ਸਾਡੇ ਲਈ ਨਹੀਂ ਗਾ, ਜਾਂ ਬਜ਼ੁਰਗਾਂ ਲਈ ਨਹੀਂ, ਜਾਂ ਪਾਸਟਰਾਂ ਲਈ ਨਹੀਂ, ਜਾਂ ਐਲਡਰਾਂ ਲਈ ਨਹੀਂ। ਕਲਾਮ ਤਾੜਨ, ਸੁਧਾਰਨ ਤੇ ਗੁਣਕਾਰ ਆ, ਉਹ ਸਾਰਿਆਂ ਲਈ ਹੁੰਦਾ। ਗੱਲ ਮੰਨਣ ਦੀ ਹੁੰਦੀ ਆ, ਕੋਈ ਮੰਨ ਲੈਂਦਾ ਤੇ ਕੋਈ ਨਹੀਂ ਮੰਨ ਲੈਂਦਾ। ਖੁਦਾ ਦਾ ਕਲਾਮ ਅੱਜ ਕਹਿੰਦਾ ਤੁਸੀਂ ਪੁਰਾਣੀ ਇਨਸਾਨੀਅਤ ਨੂੰ ਲਾਹ ਛੱਡੋ ਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ। ਇਹ ਸਾਰਿਆਂ ਲਈ। ਕਮੀਆਂ ਕੋਈ ਨਹੀਂ ਕਹਿ ਸਕਦਾ ਮੇਰੇ 'ਚ ਕਮੀ ਕੋਈ ਨਹੀਂ ਹੈਗੀ। ਕਮੀਆਂ ਹੁੰਦੀਆਂ, ਕਮੀ ਇੱਕ ਇੱਕ ਕਰਕੇ ਦੂਰ ਕਰੀਏ ਤੇ ਕਮੀਆਂ ਸਾਰੀਆਂ ਦੂਰ ਹੋ ਜਾਂਦੀਆਂ, ਤੇ ਜੇ ਅਸੀਂ ਤਿਆਰੀ ਨਾ ਕਰੀਏ ਕਮੀਆਂ ਨੂੰ ਦੂਰ ਕਰਨ ਦੀ ਤੇ ਕਦੇ ਵੀ ਕਮੀਆਂ ਦੂਰ ਨਹੀਂ ਹੋਣਗੀਆਂ। ਹਾਲੇਲੂਇਆ। ਆਤਮਿਕ ਤਰੀਕੇ ਨਾਲ ਵੀ ਲਾ ਲਓ ਤੇ ਰੂਹਾਨੀਅਤ ਤਰੀਕੇ ਦੇ ਨਾਲ ਵੀ ਲਾ ਲਓ। 43 ਚੈਪਟਰ ਯਸ਼ਾਇਆ, 18-19 ਆਇਤ ਨੂੰ ਵੇਖੋ। ਯਸ਼ਾਇਆ 43। ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ। ਖੁਦਾਵੰਦ ਦਾ ਕਲਾਮ ਕਹਿੰਦਾ ਵਾ, ਅਸੀਂ ਜਦੋਂ ਯਸ਼ਾਇਆ ਦੀ ਕਿਤਾਬ ਵਿੱਚ ਪੜ੍ਹਦੇ ਹਾਂ, ਪ੍ਰਭੂ ਦਾ ਕਲਾਮ ਕਹਿੰਦਾ ਜਿਹੜੀਆਂ ਪਹਿਲੀਆਂ ਗੱਲਾਂ ਨੇ ਉਹਨਾਂ ਨੂੰ ਚੇਤੇ ਨਾ ਕਰੋ। ਪਹਿਲੀਆਂ ਗੱਲਾਂ ਕਈ ਵਾਰੀ ਛੱਡਦੇ ਨਹੀਂ ਤੇ ਉਹਦੇ ਨਾਲ ਕੋਈ ਫਾਇਦਾ ਵੀ ਨਹੀਂ ਹੁੰਦਾ। ਤੋ ਪ੍ਰਭੂ ਕਹਿੰਦਾ ਕਿ ਪਹਿਲੀਆਂ ਗੱਲਾਂ ਨੂੰ ਕੀ ਕਰਨਾ ਹੈ? ਛੱਡ ਦੇਣਾ। Yehowah ਲਈ ਨਵਾਂ ਗੀਤ ਗਾਓ, ਉਹਦੀ ਉਸਤਤ ਧਰਤੀ ਦੀਆਂ ਹੱਦਾਂ ਤੱਕ ਕਰੋ। ਹਾਲੇਲੂਇਆ। Yehowah ਲਈ ਨਵਾਂ ਗੀਤ ਗਾਓ, ਜਿਹੜੀ 42 ਦੀ 10 ਆ, ਉਹਦਾ ਗੀਤ ਵੀ ਗਾਉਣਾ ਤੇ ਨਵਾਂ ਗਾਉਣਾ। ਅੱਗੇ ਆਵਾਂਗੇ 43 ਦੇ ਵਿੱਚ। ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਪਹਿਲੀਆਂ ਗੱਲਾਂ ਨੂੰ ਚੇਤੇ ਤੇ ਪੁਰਾਣੀਆਂ ਨੂੰ ਨਾ ਸੋਚੋ। ਪਰਮੇਸ਼ਰ ਪਤਾ ਕੀ ਕਹਿੰਦਾ ਸਮੂਏਲ ਨੂੰ? ਪਤਾ ਕੀ ਕਹਿੰਦਾ? ਸੌਲ ਨੇ ਜਦੋਂ ਗਲਤੀ ਕਰਤੀ ਨਾ, ਕਹਿੰਦਾ ਕਿੰਨਾ ਕੁ ਦੇਰ ਪਹਿਲੇ ਸਮੇਂ ਨੂੰ ਦੇਖਦਾ ਰਹੇਗਾ? ਕਹਿੰਦਾ ਸੋਗ ਛੱਡ ਦੇ, ਚਿੰਤਾ ਛੱਡ ਦੇ। ਵੀ ਸਾਮੂਅਲ ਇਹ ਕਹਿ ਰਿਹਾ ਕਿ ਖੁਦਾ ਤੂੰ ਮੇਰੇ ਕੋਲ ਰਾਜਾ ਸਥਾਪਿਤ ਕਰਾਇਆ ਤੇ ਰਾਜੇ ਦੇ ਕੰਮ ਨਹੀਂ ਚੰਗੇ ਸੌਲ ਦੇ। ਤੇ ਬੜਾ ਵਿਚਾਰ ਕਰਦਾ ਰਿਹਾ ਨਬੀ ਸਾਮੂਅਲ, ਕਹਿੰਦਾ ਇਹ ਸੋਚ ਛੱਡ, ਪਹਿਲੀਆਂ ਗੱਲਾਂ ਛੱਡ ਦੇ। ਤੇ ਅੱਜ ਕਲਾਮ ਤੁਹਾਨੂੰ ਵੀ ਤੇ ਮੈਨੂੰ ਕਹਿੰਦਾ ਵਾ ਕਿ ਜੇ ਕਿਸੇ ਕੋ ਹੋ ਗਿਆ ਵੀ ਛੱਡ ਦੋ, ਜੇ ਆਪਣੇ ਕੋ ਹੋ ਗਿਆ ਤੇ ਉਹ ਵੀ ਹੁਣ ਅੱਗੇ ਨਾ ਜਤਾ ਰਿਓ। ਇਹ ਘਰ ਵਾਸਤੇ ਵੀ ਆ, ਇਹ ਦੋਵਾਂ ਜੀਆਂ ਵਾਸਤੇ ਵੀ ਆ, ਕਿਉਂਕਿ ਅੱਜ ਅਸੀਂ ਪ੍ਰਚਾਰ ਦੇ ਵਿੱਚ ਸਿੱਖ ਰਹੇ ਹਾਂ ਕਿ ਪੁਰਾਣੀ ਸੋਚ ਨੂੰ ਛੱਡਣਾ, ਪੁਰਾਣੇ ਖਿਆਲ ਨੂੰ ਛੱਡਣਾ, ਪੁਰਾਣੇ ਕੰਮਾਂ ਨੂੰ ਛੱਡਣਾ, ਕਿਉਂਕਿ ਖੁਦਾਵੰਦ ਪ੍ਰਭੂ ਪਰਮੇਸ਼ਰ ਬੜਾ ਮਹਾਨ ਆ। ਇੱਕ ਉਹ ਖੁਦਾ ਹੈ ਜਿਹੜਾ ਖੁਦਾਵੰਦ ਖੁਦਾ ਸਭ ਨੂੰ ਬਰਕਤ ਦਿੰਦਾ। ਕੁੜੀ ਕੋਲ ਲਵਾ ਲਓ ਬੈਕ ਕਾਲ। ਤੋ ਖੁਦਾ ਨੇ ਸਾਨੂੰ ਮੌਕਾ ਦਿੱਤਾ ਵਾ ਕਿ ਅੱਜ ਤੱਕ ਜਿਹੜੀਆਂ ਵੀ ਗੱਲਾਂ ਪੁਰਾਣੀਆਂ ਨੇ ਉਹਨਾਂ ਨੂੰ ਛੱਡ ਦੇਣਾ। ਹਾਲੇਲੂਇਆ।
ਪੁਰਾਣੀਆਂ ਗੱਲਾਂ ਹੁਣ ਕੱਲੀ ਕੱਲੀ ਆਪਾਂ ਕਰੀਏ ਤੇ ਬੜਾ ਟਾਈਮ ਲੱਗੇਗਾ। ਤੋ ਖੁਦਾਵੰਦ ਦਾ ਕਲਾਮ ਅੱਜ ਅਸੀਂ ਸਿੱਖ ਰਹੇ ਹਾਂ ਪ੍ਰਭੂ ਦੀ ਬਾਣੀ 'ਚ। ਕਈ ਵਾਰੀ ਬਹੁਤ ਚਿਰ ਦੀਆਂ ਗੱਲਾਂ ਹੁੰਦੀਆਂ ਤੇ ਉਹ ਕੱਢ ਕੇ ਬਹਿ ਜਾਂਦੇ ਆ, ਉਹਨਾਂ ਨੂੰ ਘਸਾ ਹੀ ਦਿੰਦੇ ਆ, ਘਸਾ ਹੀ ਦਿੰਦੇ ਆ ਕਰ ਕਰਕੇ, ਫੇਰ ਮੁੜ ਮੁੜ ਕੇ, ਫੇਰ ਮੁੜ ਮੁੜ ਕੇ, ਤੇ ਉਹਦੇ ਨਾਲ ਫਾਇਦਾ ਤੇ ਕੋਈ ਨਹੀਂ ਹੁੰਦਾ ਨਾ। ਹਾਲੇਲੂਇਆ। ਉਹਦੇ ਨਾਲ ਕੋਈ ਫਾਇਦਾ ਨਹੀਂ। ਇਸੇ ਲਈ ਖੁਦਾ ਕਹਿੰਦਾ ਕਿ ਨਵੀਂ ਗੱਲ ਕਰੋ। ਖੁਦਾਵੰਦ ਦੇ ਕਲਾਮ 'ਚ ਲਿਖਿਆ, ਉਹ ਗੱਲਾਂ ਕਰੋ ਜਿਹਦੇ ਨਾਲ ਤੁਹਾਡੀ ਸਾਰਿਆਂ ਦੀ ਤਰੱਕੀ ਹੋਵੇ। ਉਹ ਤਰੱਕੀ ਕਰਵਾਈ ਜਾਂਦੀ ਕਿਸੇ ਦੀ। ਹਾਲੇਲੂਇਆ। ਤਰੱਕੀ ਅਸਲ 'ਚ ਤੇ ਕਰਾਉਣ ਵਾਲਾ ਮੇਰਾ ਪ੍ਰਭੂ ਆ, ਜਿਹੜਾ ਸਭ ਦੀ ਤਰੱਕੀ। ਉਹ ਕਹਿੰਦਾ ਤਰੱਕੀ ਚੜ੍ਹਦਿਓਂ ਲਹਿੰਦਿਓਂ ਤੇ ਉੱਤਰੋਂ ਦੱਖਣੋਂ ਨਹੀਂ, ਤਰੱਕੀ ਆ ਤੇ ਪਰਮੇਸ਼ਰ ਦੀ ਵੱਲੋਂ ਹਰ ਇੱਕ ਦੀ ਉੱਚਾ ਅਹੁਦਾ, ਜਿਹਨੂੰ ਕਹਿੰਦੇ ਸਤਿਕਾਰ ਤੇ ਮਾਣ। ਇਹ ਜਿਹੜੀਆਂ ਗੱਲਾਂ ਯਸ਼ਾਯਾ ਲਿਖਦਾ ਕਿ ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਉਹ ਕਹਿ ਰਿਹਾ ਕਿ ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਕਹਿੰਦਾ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹੁਣੇ ਕਰਾਂਗਾ। ਹਾਲੇਲੂਇਆ। ਹੁਣੇ ਦਿਸ ਪਏਗਾ ਲਿਖਿਆ, ਮੈਂ ਇੱਕ ਨਵਾਂ ਕੰਮ ਕਰਨ ਵਾਲਾ। ਨਵਾਂ ਕੰਮ ਹਿਜ਼ਕੀਏਲ ਚ ਵੇਖ ਲਿਓ। ਹਾਲੇਲੂਇਆ। ਉਹ ਕਿੰਨੀਆਂ ਚੀਜ਼ਾਂ ਨਵੀਆਂ ਕਰਨ ਦਿੰਦਾ। ਦਿਲ ਤੋਂ ਸਾਰਾ ਕੰਮ ਚੱਲਦਾ ਨਾ। ਹਾਲੇਲੂਇਆ। ਦਿਲ ਧੋਖੇਬਾਜ਼ ਵੀ ਆ ਤੇ ਦਿਲ ਪਿਆਰ ਕਰਨ ਵਾਲਾ ਵੀ ਹੁੰਦਾ ਵਾ। ਤੋ ਖੁਦਾ ਦਾ ਕਲਾਮ ਅੱਜ ਸਾਨੂੰ ਸਿਖਾ ਰਿਹਾ ਪਹਿਲੀ ਇਨਸਾਨੀਅਤ ਨੂੰ ਛੱਡਣਾ, ਨਵੀਂ ਨੂੰ ਪਹਿਨਣਾ। ਉਹ ਧਰਮ, ਸਚਾਈ ਤੇ ਪਵਿੱਤਰਤਾ ਵਿੱਚ ਉਤਪਤ ਹੁੰਦੀ ਹੈ। ਹਾਲੇਲੂਇਆ। ਤੋ ਅੱਜ ਅਸੀਂ ਖੁਦਾ ਦੇ ਕਲਾਮ ਚੋਂ ਆਪਣੀ ਪੁਰਾਣੇ ਜੀਵਨ ਦੇ ਵਿੱਚ ਜੋ ਘਾਟਾਂ ਨੇ, ਸਿੱਟਾ ਇਹੋ ਹੀ ਆ, ਨਿਚੋੜ ਇਹੋ ਹੀ ਆ ਵਚਨ ਦਾ, ਕਿ ਉਹਨਾਂ ਨੂੰ ਕੱਢਣਾ, ਉਹਨਾਂ ਨੂੰ ਛੱਡਣਾ ਤੇ ਨਵੀਆਂ ਚੀਜ਼ਾਂ ਵਿੱਚ ਰੱਖਣੀਆਂ। ਹੁਣ ਬੜੇ ਧਿਆਨ ਨਾਲ ਸੁਣਨਾ। ਹੁਣ ਪੁਰਾਣੀ ਕਣਕ 'ਚ ਤੇ ਤੁਸੀਂ ਨਵੀਂ ਕਣਕ ਨਹੀਂ ਪਾ ਸਕਦੇ। ਪੁਰਾਣੀ ਕਣਕ ਉੱਤੇ ਤੁਸੀਂ ਨਵੀਂ ਕਣਕ ਭੜੋਲੇ 'ਚ ਨਹੀਂ ਪਾ ਸਕਦੇ। ਕਾਰਨ ਕੀ ਆ ਕਿ ਉਹਦੇ 'ਚ ਕੁਛ ਨਾ ਕੁਛ ਲੱਗਾ ਜ਼ਰੂਰ ਹੋਵੇਗਾ। ਜੋ ਪੁਰਾਣੀ ਆ ਤੇ ਉਹ ਕਹੋਗੇ ਕਿ ਇਹਨੂੰ ਤਾਂ ਰੱਖਣਾ ਜਾਇਜ਼ ਨਹੀਂ, ਹੁਣ ਨਵੀਂ ਰੱਖਣੀ ਚਾਹੀਦੀ। ਇੱਕ ਅਨਾਜ ਨਹੀਂ ਪੁਰਾਣੇ ਤੇ ਪਾ ਸਕਦੇ। ਪਹਿਲੋਂ ਸਾਡੇ ਜੀਵਨ ਦੇ ਵਿੱਚੋਂ ਹੀ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਡੇ ਜੀਵਨ ਨੂੰ ਸਹੀ ਨਹੀਂ ਰੱਖਦੀਆਂ, ਉਹਨਾਂ ਨੂੰ ਕੱਢਣਾ ਜ਼ਰੂਰ ਸਾਨੂੰ ਪਵੇਗਾ। ਹਾਲੇਲੂਇਆ। ਉਹਨਾਂ ਨੂੰ ਜਦੋਂ ਕੱਢਦੇ ਆ, ਖਾਸ ਕਰਕੇ ਯੂਥ ਨੂੰ ਮੈਂ ਕਹਿਣਾ ਚਾਹਾਂਗਾ, ਅੱਜ ਹੀ ਚੇਂਜਿੰਗ ਲਿਆਓ ਆਪਣੇ ਵਿੱਚ, ਠੀਕ ਨਹੀਂ? ਰੱਬ ਦਾ ਕੰਮ ਕਰਨ ਤੋਂ ਘਬਰਾਉਣਾ ਨਹੀਂ, ਕਿਉਂਕਿ ਉਹਨੇ ਹੀ ਬਰਕਤਾਂ ਦੇਣੀਆਂ, ਉਹਨੇ ਹੀ ਜ਼ਿੰਦਗੀ ਦੇਣੀ, ਉਹਨੇ ਹੀ ਕਾਰੋਬਾਰ 'ਚ ਤਰੱਕੀ ਬਖਸ਼ਣੀ, ਉਹਨੇ ਹੀ ਸਾਨੂੰ ਉੱਚੇ ਅਹੁਦਿਆਂ ਤੇ ਲੈ ਕੇ ਜਾਣਾ, ਉਹਨੇ ਹੀ ਸਾਨੂੰ ਸਤਿਕਾਰ ਦਿਵਾਉਣਾ। ਉਹ ਤੋਂ ਬਿਨਾਂ ਸਤਿਕਾਰ ਕਿਤੇ ਨਹੀਂ ਮਿਲਣਾ। ਹਾਲੇਲੂਇਆ, ਹਾਲੇਲੂਇਆ। ਅੱਜ ਸੋਚ ਕੇ ਜਾਇਓ ਕਿ ਮੈਂ ਕੋਸ਼ਿਸ਼ ਕਰਾਂ। ਸਾਰੇ ਕਹੋ ਮੈਂ ਕੋਸ਼ਿਸ਼ ਕਰਾਂ। ਸਾਰੇ ਬੋਲੋ ਮੈਂ ਕੋਸ਼ਿਸ਼ ਕਰਾਂ ਕਿ ਜਿਹੜੀਆਂ ਮੇਰੀਆਂ ਕਮੀਆਂ ਨੇ, ਮੇਰਾ ਯਿਸੂ ਦੂਰ ਕਰੇ ਤੇ ਮੇਰੀਆਂ ਕਮੀਆਂ ਜਿਹੜੀਆਂ ਨੇ ਲੋਕਾਂ 'ਚ ਨਜ਼ਰ ਨਾ ਆਉਣ। ਹਾਲੇਲੂਇਆ। ਉਹਨੂੰ ਜੋ ਕਵਾਂਗੇ ਕਰੇਗਾ। ਜੇ ਉਹਨੂੰ ਕਹਿੰਦੇ ਖੁਦਾ ਕੋਠੇ ਬਣ ਜਾਣ ਤੇ ਕੋਠੇ ਬਣਾ ਦਿੰਦਾ। ਜੇ ਉਹਨੂੰ ਕਹਿੰਦੇ ਆ ਕਿ ਬੇਟਾ ਦੇ ਦੇ ਤੇ ਬੇਟਾ ਦੇ ਦਿੰਦਾ। ਜੇ ਉਹਨੂੰ ਕਹਿੰਦੇ ਆ ਕਿ ਖੁਦਾ ਮੈਂ ਤਰੱਕੀ ਕਰਨੀ ਆ, ਕਹਿਣਾ ਕਿ ਖੁਦਾ ਜੇ ਮੈਂ ਵਰਸ਼ਿਪ ਕਰਨੀ ਆ ਤੇ ਮੈਂ ਇਹੋ ਜਿਹੀ ਕਰਨੀ ਆ ਕਿ ਦੁਨੀਆ ਮੰਨ ਜਾਏ। ਜੇ ਮੈਂ ਚੰਗਾ ਕੰਮ ਕਰਨਾ ਖੁਦਾ ਤੇ ਮੈਂ ਇਹੋ ਜਿਹਾ ਕਰਨਾ ਤੇਰੇ ਲਈ ਕਿ ਦੁਨੀਆ ਮੰਨ ਜਾਏ ਕਿ ਖੁਦਾ ਦਾ ਕੰਮ ਕਰਦਾ। ਹਾਲੇਲੂਇਆ, ਹਾਲੇਲੂਇਆ। ਇਹ ਵੀ ਚੀਜ਼ਾਂ ਚੇਂਜ ਕਰਨੀਆਂ, ਇਹਨਾਂ ਚੀਜ਼ਾਂ ਤੋਂ ਬਦਲਣਾ। ਹੁਣ ਕੋਈ ਨਹੀਂ ਕਹਿੰਦਾ ਕਿ ਤੇਰਾ ਪੱਥਰ ਦਾ ਦਿਲ ਕੱਢ ਦਾਂਗਾ। ਪੱਥਰ ਬਣਾਉਣ ਵਾਲੇ ਤੇ ਜ਼ਰੂਰ ਆ ਦਿਲ ਨੂੰ ਠੋਕਰਾਂ ਮਾਰ ਮਾਰ ਕੇ, ਪਰ ਕੋਈ ਪੱਥਰ ਦਾ ਦਿਲ ਕੱਢ ਨਹੀਂ ਸਕਦਾ। ਪਰ ਪਰਮੇਸ਼ਰ ਕਹਿੰਦਾ, ਜਿਹੜਾ ਖੁਦਾ ਦਾ ਪਾਕ ਵਚਨ ਹਿਜ਼ਕੀਆ ਦੀ ਕਿਤਾਬ, ਖੁਦਾਵੰਦ ਦੇ ਪਾਕ ਕਲਾਮ ਵਿੱਚੋਂ 36 ਚੈਪਟਰ 26-27 ਆਇਤ ਤੁਸੀਂ ਵੇਖੋ ਆਪਣੀਆਂ ਪਵਿੱਤਰ ਬਾਈਬਲਾਂ 'ਚ। ਉਹ ਕਹਿੰਦਾ ਤੇਰੇ ਮਾਸ ਵਿੱਚੋਂ ਕਹਿੰਦਾ ਮੈਂ ਪੱਥਰ ਦਿਲ ਕੱਢਾਂਗਾ ਤੇ ਤੈਨੂੰ ਮਾਸ ਦਾ ਦਿਲ ਦੇ ਦਾਂਗਾ। ਪੱਥਰ ਦਿਲ ਕੱਢ ਕੇ ਤੇ ਤੈਨੂੰ ਮਾਸ ਦਾ ਦਿਲ ਕੀ ਕਰਾਂਗਾ ਜੀ? ਦੇ ਦਾਂਗਾ। ਇਹ ਖੁਦਾ ਕਰ ਸਕਦਾ। ਮੈਂ ਤੈਨੂੰ ਨਵਾਂ ਦਿਲ ਦਿਆਂਗਾ।
ਅਤੇ ਨਵਾਂ ਆਤਮਾ ਤੁਹਾਡੇ ਵਿੱਚ ਪਾਵਾਂਗਾ।
ਕਿਹੜਾ ਆਤਮਾ ਜੀ? ਤੇ ਆਤਮਾ ਇੱਕ ਤੇ ਪਵਿੱਤਰ ਆਤਮਾ ਹੁੰਦਾ ਹੈ ਨਾ, ਤੇ ਕਿਹੜਾ ਆਤਮਾ ਫਿਰ ਕੱਢੇਗਾ ਜਿਹੜਾ ਖੁਦਾ ਨੂੰ ਪਸੰਦ ਨਹੀਂ? ਹਾਲੇਲੂਇਆ। ਚਲ ਬੋਲੋ ਕਾਕਾ ਤੁਸੀਂ ਵੀ ਹੁਣ।
ਅਤੇ ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ।
ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ।
ਅਤੇ ਨਵਾਂ ਆਤਮਾ ਤੁਹਾਡੇ ਵਿੱਚ ਪਾਵਾਂਗਾ।
ਉਹੋ ਹੀ ਕਰ ਸਕਦਾ ਇਹਨਾਂ ਚੀਜ਼ਾਂ ਨੂੰ, ਨਵਾਂ ਦਿਲ, ਕਿਉਂਕਿ ਪੱਥਰ ਦਿਲ ਨੂੰ ਮੋਮ ਦਿਲ ਕਹਿ ਸਕਦੇ ਆ, ਮੁਲਾਇਮ ਦਿਲ ਕਰ ਸਕਦਾ ਵਾ, ਤੇ ਉਹ ਪੱਥਰ ਦਿਲ ਨੂੰ ਚੇਂਜ ਕਰਕੇ ਮਾਸ ਦਾ ਦਿਲ ਭਰ ਸਕਦਾ। ਹਾਲੇਲੂਇਆ। ਇਹ ਜਾ ਕੇ ਵਿਚਾਰ ਕਰਿਓ ਕਿ ਪੱਥਰ ਦਿਲ ਚੰਗਾ ਹੁੰਦਾ ਕਿ ਮਾਸ ਦਾ ਦਿਲ ਚੰਗਾ ਹੁੰਦਾ, ਹੈ ਨਾ? ਤਾਲੀਆਂ ਵਜਾਓ ਪਿੱਛੇ। ਹਾਲੇਲੂਇਆ, ਹਾਲੇਲੂਇਆ। ਤੇ ਇਹ ਸਾਰੀਆਂ ਚੀਜ਼ਾਂ ਬਦਲ ਕੌਣ ਸਕਦਾ ਵਾ? ਮੇਰਾ ਯਿਸੂ। ਮੇਰੀ ਤੇ ਤੁਹਾਡੀ ਪੁਰਾਣੀ ਇਨਸਾਨੀਅਤ ਨੂੰ। ਜਿਹੜੇ ਬਦਲੇ ਹੋ, ਚੰਗੀ ਗੱਲ, ਹੋਰ ਬਦਲੋ। ਜਿਹੜੇ ਨਹੀਂ ਬਦਲੇ, ਸ਼ੁਰੂ ਕਰੋ ਅੱਜ ਤੋਂ ਹੀ। ਹਾਲੇਲੂਇਆ। ਅੱਜ ਤੋਂ ਸ਼ੁਰੂ ਕਰੋ, ਬਦਲ ਜਾਓਗੇ। ਘਰੇਲੂ ਮਸਲਿਆਂ 'ਚ ਬਦਲੋ, ਗੱਲਾਂ ਬਾਤਾਂ 'ਚ ਬਦਲੋ, ਚਾਲ ਚੱਲਣ ਵਿੱਚ ਬਦਲੋ, ਤਰੀਕਿਆਂ ਵਿੱਚ ਬਦਲੋ, ਸਿਸਟਮ ਵਿੱਚ ਬਦਲੋ। ਪਤਾ ਲੱਗੇ 1/1/25 ਨੂੰ ਪ੍ਰਚਾਰ ਸੁਣਿਆ ਸੀ ਤੇ ਜਦੋਂ ਦਸੰਬਰ ਆਵੇ ਤਾਂ ਅਸੀਂ ਕਾਫੀ ਚੀਜ਼ਾਂ 'ਚ ਬਦਲੇ ਹੋਈਏ। ਹਾਲੇਲੂਇਆ। ਸਟਾਰਟ ਹੋਇਆ ਸੀ ਇੱਕ ਦੂਜੇ ਨਾਲ ਝੂਠ ਨਾ ਮਾਰੋ। ਹਾਲੇਲੂਇਆ। ਇੱਕ ਦੂਜੇ ਨਾਲ ਝੂਠ ਨਾ ਮਾਰੋ। ਤੋ ਖੁਦਾ ਤੁਹਾਨੂੰ ਬਹੁਤ ਵੱਡੀ ਬਰਕਤ ਦੇਵੇ। ਜਿੰਨੇ ਵੀ Yehowah Nissi Church ਦੇ ਨਾਲ ਸੰਬੰਧਿਤ ਤੁਸੀਂ ਭੈਣ ਭਰਾ ਹੋ, ਅਸੀਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਪਰਮੇਸ਼ਰ ਦਾ, ਜਿਨ੍ਹਾਂ ਨੂੰ ਕਿ ਬਹੁਤ ਬਹੁਤ ਵੱਡੇ ਪ੍ਰੋਗਰਾਮ ਸਭ ਨੂੰ ਪੈਂਦੇ ਨੇ। ਸਭ ਚਰਚ ਮਹਾਨ ਨੇ, ਸਭ ਚਰਚ ਬਹੁਤ ਚੰਗੇ, ਉਹਨਾਂ ਦੀ ਕਲੀਸਿਆ ਬਹੁਤ ਚੰਗੀ ਆ, ਪਰ ਤੁਹਾਡਾ ਕਨਵੈਨਸ਼ਨ ਦੇ ਨਾਲ ਹੀ ਦੁਬਾਰਾ ਕ੍ਰਿਸਮਸ ਸ਼ੁਰੂ ਹੋ ਜਾਂਦਾ। ਤੋ ਬਹੁਤ ਦਲੇਰੀ ਨਾਲ ਤੁਸੀਂ ਸੇਵਾ ਦਿੱਤੀ ਆ, ਕਿਉਂਕਿ ਅਸਲ 'ਚ ਕ੍ਰਿਸਮਸ ਦਾ ਅੱਜ ਜਿਹੜਾ ਕਿ ਕੰਪਲੀਟ ਕੰਮ ਹੋਇਆ ਕਿ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਿਹੜਾ ਕਿ ਨਵੇਂ ਸਾਲ ਇਹਦਾ ਬਹੁਤ ਵੱਡਾ ਸੰਬੰਧ ਆ, ਅਸੀਂ ਸ਼ੁਰੂ ਕੀਤਾ ਸੀ, ਸ਼ੁਰੂ ਦੇ ਵਿੱਚ ਦੱਸਿਆ। ਹਾਲੇਲੂਇਆ। ਤਾਂ ਤੁਸੀਂ ਬਹੁਤ ਮਿਹਨਤ ਕੀਤੀ, ਅੱਜ ਵੀ ਕੀਤੀ ਆ। ਹੁਣ ਜਿਹਨੇ ਕਦੇ ਚਕਲਾ ਨਹੀਂ ਫੜਿਆ ਨਾ, ਰੋਟੀਆਂ ਪਕਾਉਣ ਨੂੰ ਚਕਲਾ ਫੜਿਓ, ਚੇਂਜ ਤੇ ਫੇਰ ਹੀ ਆਉਣੀ ਆ ਨਾ, ਠੀਕ ਨਹੀਂ? ਜਿਹੜੇ ਜਵਾਨ ਦੇਗੇ ਤੋਂ ਵੇਖ ਕੇ ਨੱਠਦੇ ਸੀ, ਹੁਣ ਦੇਗਾ ਨੱਠ ਨੱਠ ਫੜਿਆ ਕਰੋ, ਭਾਂਡੇ ਚੁੱਕਿਆ ਕਰਿਓ, ਚੇਂਜ ਤੇ ਆਵੇ, ਠੀਕ ਨਹੀਂ? ਏਦਾਂ ਚੇਂਜਿੰਗ ਆਉਣੀ ਹੈ, ਜਿਹੜਾ ਕੰਮ ਨਹੀਂ ਸੀ ਕੀਤਾ ਕਰਨਾ, ਠੀਕ ਹੈ? ਅੱਗੇ ਪੁੱਛਣਾ ਕਿੱਥੋਂ ਆਇਆ, ਕਹਿੰਦਾ ਮੈਂ ਇੱਥੇ ਹੀ ਆ। ਜੇ ਇੱਥੇ ਹੁੰਦਾ ਤੇਰੇ ਪਿਓ ਨੇ ਕਾਲੀਆਂ ਐਨਕਾਂ ਲਾਈਆਂ ਵੀ ਦਿਖਦਾ ਨਹੀਂ। ਹੁਣ ਪਤਾ ਲੱਗੇ ਵੀ ਪੁੱਤ ਕਿੱਥੋਂ ਆਇਆ ਤੇ ਪੁੱਤ ਕੀ ਕਰਕੇ ਆਇਆ, ਠੀਕ ਹੈ? ਜਿਹੜੇ ਜਵਾਨ ਬੱਚੇ ਉਹ ਕਮਾ ਕੇ ਆਪਣੀ ਮਾਂ ਨੂੰ ਤੇ ਆਪਣੇ ਪਿਓ ਨੂੰ ਦਿਆ ਕਰੋ, ਤੇ ਜੇ ਨਹੀਂ ਕੁਝ ਕਰਦੇ ਤੇ ਕਰਨਾ ਸਿੱਖੋ। ਕੀਤਿਆਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ, ਦੁਆ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ, ਬੰਦਗੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ, ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਹ ਤਿੰਨਾਂ ਚੀਜ਼ਾਂ ਨੇ ਜਿਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਹਾਲੇਲੂਇਆ। ਖੁਦਾ ਤੁਹਾਨੂੰ ਬੁੱਧ ਸਮਝ ਦਵੇ, ਖੁਦਾ ਤੁਹਾਡੇ ਤੇ ਵੱਡੀ ਕਿਰਪਾ ਕਰੇ। ਤੋ ਪ੍ਰਭੂ ਨੇ ਤੁਹਾਨੂੰ ਬਹੁਤ ਬਹੁਤ ਵਧੀਆ ਪ੍ਰੋਗਰਾਮ ਮਨਾਉਣ ਦਾ ਮੌਕਾ ਦਿੱਤਾ ਵਾ। ਅਸੀਂ ਇਹਨੂੰ ਵਧਾਉਣਾ ਵਾ ਕੰਮ ਨੂੰ, ਖੁਦਾ ਦੇ ਕੰਮ ਨੂੰ ਕਦੇ ਘਟਾਉਣ ਵੱਲ ਨਹੀਂ ਜਾਈਦਾ, ਵਧਾਉਣ ਵੱਲ ਜਾਣਾ ਕਿ ਖੁਦਾ ਜੇ ਸ਼ੁਭ ਯਾਤਰਾ ਤੇ ਅੱਗੇ ਤੋਂ ਗੱਡੀਆਂ ਵੱਧ ਹੋਣ, ਠੀਕ ਹੈ? ਜੇ ਇਸ ਸਾਲ 'ਚ ਅਸੀਂ ਘੱਟ ਖੁਦਾ ਦਾ ਕੰਮ ਕੀਤਾ ਤੇ ਅਗਲੇ ਸਾਲ ਵੱਧ ਕਰੀਏ। ਜੇ ਇਸ ਸਾਲ 'ਚ ਘੱਟ ਜਣਿਆਂ ਚਾਹ ਪਿਆਲੀ ਆ ਤੇ ਅਗਲੇ ਸਾਲ ਵੱਧ ਚਾਹ ਪਿਆਲੀ। ਅੱਜ ਸਾਨੂੰ ਤਿੰਨਾਂ ਪਰਿਵਾਰਾਂ ਨੇ ਬੁਲਾਇਆ। ਪਹਿਲੋਂ ਇੱਕ ਪਰਿਵਾਰ ਬੁਲਾਉਂਦਾ ਸੀ, ਕਿੰਨਾ ਖੁਦਾ ਚੰਗਾ ਆ ਕਿ ਕਾਫੀ ਸਾਲਾਂ ਤੋਂ ਭਾਈ ਸਾਜੂ ਸੀ, ਉਹਨਾਂ ਦਾ ਪਰਿਵਾਰ ਤੋਂ ਖੁਦਾ ਦਾ ਕਲਾਮ ਅੱਗੇ ਸੀ, ਕਾਫੀ ਸਾਲਾਂ ਤੋਂ ਉਹਨਾਂ ਦੇ ਘਰ ਜਾਂਦੇ ਸਾਂ। ਅੱਜ ਸਾਡੇ ਥਾਣੇਦਾਰ ਸਾਹਿਬ ਕੰਸਰਾਜ ਜੀ, ਸਾਡੇ ਮਤਲਬ ਕਿ ਤੁਹਾਨੂੰ ਪਤਾ ਨਹੀਂ ਹੋਣਾ, ਇਹ ਸਬ ਇੰਸਪੈਕਟਰ ਬਣੇ ਨੇ ਭਾਈ ਗਿਆਨ ਜੀ, ਜ਼ੋਰ ਨਾਲ ਤਾਲੀਆਂ ਵਜਾਓ। BSF ਦੇ ਵਿੱਚ 2 ਸਾਲ ਹੋ ਗਏ ਇਹਨਾਂ ਨੂੰ ਰੈਂਕ ਨੂੰ ਪਹਿਨਿਆ ਹੋਇਆ। ਤੋ ਖੁਦਾ ਇਹਨਾਂ ਨੂੰ ਬਰਕਤ ਦੇਵੇ। ਖੁਦਾ ਨੇ ਇਸ ਸਾਲ ਦੇ ਵਿੱਚ ਚਰਚ ਨੂੰ ਬਹੁਤ ਵੱਡੀ ਬਰਕਤ ਦਿੱਤੀ ਆ, ਕਿਉਂਕਿ ਸਾਡੇ ਦੋ ਬੱਚੇ, ਇੱਕ PAP 'ਚ ਟ੍ਰੇਨਿੰਗ ਕਰ ਰਿਹਾ ਤੇ ਇੱਕ ਪੰਜਾਬ ਪੁਲਿਸ ਜਿਹੜਾ ਉਹਨਾਂ ਨੂੰ ਡਿਊਟੀ ਮਿਲੀ, ਉਹਦੇ ਲਈ ਵੀ ਜ਼ੋਰਦਾਰ ਤਾਲੀ ਵਜਾਓ। ਹੁਣ ਵਚਨ ਕਹਿੰਦਾ ਕਾਮਾ ਆਪਣੀ ਮਜ਼ਦੂਰੀ ਦਾ ਹੱਕਦਾਰ ਆ। ਦੁਆ ਕਰੋ, ਭਾਵੇਂ ਕੈਨੇਡਾ ਜਾਓ, ਤੁਹਾਨੂੰ ਪਤਾ ਵੀ ਖੁਦਾ ਦੀ ਵੱਡੀ ਬਰਕਤ ਆਈ, ਇੱਕ ਬੇਟੀ ਕੈਨੇਡਾ ਚਲ ਗਈ ਤੁਹਾਡੀਆਂ ਦੁਆਵਾਂ ਨਾਲ। ਪ੍ਰਿਯੰਕਾ ਲਈ ਜ਼ੋਰਦਾਰ ਤਾਲੀ ਵਜਾਓ। ਉਹਨਾਂ ਦੇ ਪੇਰੈਂਟਸ ਲਈ ਜਿੰਨਾ ਮਿਹਨਤ ਕੀਤੀ ਹੈ, ਜ਼ੋਰ ਨਾਲ ਤਾਲੀ ਵਜਾਓ। ਕੀ ਗੱਲ? ਹਾਲੇਲੂਇਆ। ਸੇਵਕਾਂ ਲਈ, ਚਰਚ ਲਈ ਜ਼ੋਰ ਨਾਲ ਤਾਲੀ ਵਜਾਓ, ਜਿਨ੍ਹਾਂ ਨੇ ਦੁਆਵਾਂ ਕੀਤੀਆਂ, ਰਸਤੇ ਖੁੱਲੇ ਨੇ।
ਬਹੁਤ ਸਾਰੇ ਜਾਣਗੇ ਚਰਚ ਵਿੱਚੋਂ ਬਾਹਰ, ਵਿਦੇਸ਼ ਜਾਣਗੇ ਬਹੁਤ ਸਾਰੇ, ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ। ਜਿਨ੍ਹਾਂ ਦੇ ਕੰਮ ਰੁਕੇ ਨਾ, ਪ੍ਰਭੂ ਬੰਧਨਾਂ ਨੂੰ ਤੋੜੇਗਾ। ਅਸੀਂ ਦੁਆ ਕਰ ਰਹੇ ਹਾਂ, ਅਸੀਂ ਦੁਆ ਕਰ ਰਹੇ ਹਾਂ ਕਿ ਸਾਨੂੰ ਪਤਾ ਸਾਡੇ ਖੁਦਾ ਨੇ ਦੁਆ ਦਾ ਹੀ ਜਵਾਬ ਦੇਣਾ ਕਿ ਜਿਨ੍ਹਾਂ ਕੋਲ ਪੋਤਰੇ ਨਹੀਂ, ਖੁਦਾ ਪੋਤਰੇ ਦੇਗਾ, ਤੇ ਜਿਨ੍ਹਾਂ ਕੋਲ ਦੋਹਤਰੇ ਨਹੀਂ, ਖੁਦਾ ਦੋਹਤਰੇ ਦੇਗਾ। ਹਾਲੇਲੂਇਆ। ਨਿਰਾਸ਼ ਨਹੀਂ ਕਦੇ ਹੋਣਾ।